ਮਾਨਯੋਗ ਡੀਜੀਪੀ ਪੰਜਾਬ ਸਾਹਿਬ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਐਸਐਚਓ ਧਰਮਕੋਟ ਦੀ ਟੀਮ ਨੂੰ ਬਹੁਤ ਵੱਡੀ ਸਫਲਤਾ ਮਿਲੀ, ਜਦੋਂ ਜਿਹੜੇ ਤਿੰਨ ਦੋਸ਼ੀਆਂ ਨੂੰ ਚੋਰੀ ਦੇ ਮੋਟਰਸਾਈਕਲ ਨਾਲ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲ ਇੱਕ ਖਿਡੌਣਾ ਪਿਸਟਲ ਤੇ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ ਗਿਆ, ਜਿਸ ਵਿੱਚ ਐਫਆਈਆਰ ਨੰਬਰ ਜਿਹੜੀ 257/25, 111 ਜਿਮਨ 2, 304 ਜਿਮਨ 2, 303 ਜਿਮਨ 2 ਜਿਹੜੀ ਇਹ ਦਰਜ ਕੀਤੀ ਗਈ। ਜਿਹੜੇ ਤਿੰਨ ਦੋਸ਼ੀ ਨੇ, ਇੱਕ ਲਖਵਿੰਦਰ ਉਰਫ ਲੱਖਾ ਤੇ ਦੂਜਾ ਜਿਹੜਾ ਬਲਵੀਰ ਉਰਫ ਗੱਗਾ ਤੇ ਤੀਜੇ ਦਾ ਨਾਂ ਟੀਟੂ ਆ। ਇਹਨਾਂ ਤੇ ਪਹਿਲਾਂ ਵੀ 4-4, 5-5 ਮੁਕੱਦਮੇ ਦਰਜ ਨੇ, ਜਿਸ ਸਬੰਧ ਵਿੱਚ ਜਦੋਂ ਦੌਰਾਨੇ ਪੁੱਛਗਿੱਛ ਇਹਨਾਂ ਨੂੰ ਸਖਤੀ ਨਾਲ ਪੁੱਛਿਆ ਗਿਆ ਤੇ ਇਹਨਾਂ ਇੱਕ 16 ਤਰੀਕ ਦੀ ਦਰਮਿਆਨੀ ਰਾਤ ਕੋਟ ਈਸੇ ਖਾਂ ਗਲੋਟੀ ਰੋਡ ਤੇ ਇੱਕ ਲੁੱਟ ਖੋਹ ਕੀਤੀ ਸੀ ਕਿਸੇ ਦੇ ਘਰ ਵਿੱਚ ਵੜ ਕੇ, ਜਿਸ ਸਬੰਧ ਵਿੱਚ ਉਹ ਵੀ ਸਾਡੀ ਅਸੀਂ ਟਰੇਸ ਕੀਤੀ ਆ, ਜਿਸ ਸਬੰਧ ਵਿੱਚ ਮੁਕੱਦਮਾ ਨੰਬਰ 188/25 ਅੰਡਰ ਸੈਕਸ਼ਨ 333 ਜਿਮਨ 6, 309 ਜਿਮਨ 4 ਜਿਹੜਾ ਦਰਜ ਸੀ। ਉਸ ਸਬੰਧ ਵਿੱਚ ਇਹਨਾਂ ਨੇ ਜਿਹੜਾ 4 ਤੋਲੇ ਸੋਨਾ ਤੇ ਇੱਕ ਮੋਬਾਈਲ ਜਿਹੜਾ ਸੀ ਉਸ ਘਰ ਵਿੱਚ ਜਿਹੜਾ ਖੋਹ ਕੀਤਾ ਸੀ ਘਰ ਵਿੱਚ ਵੜ ਕੇ। ਇਸ ਸਬੰਧ ਵਿੱਚ ਹੁਣ ਇਹਨਾਂ ਨੂੰ ਤਿੰਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਵੀ ਅੱਗੇ ਫਰਦਰ ਜਿਹੜੀ ਪੁੱਛਗਿੱਛ ਕੀਤੀ ਜਾਊਗੀ। ਜਿਹੜੇ ਇਸ ਵਿੱਚ ਹੋਰ ਵੀ ਦੋਸ਼ੀ ਇਨਵੋਲਵ ਨੇ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।